ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਸੁਪਨੇ ਤੇ ਅਸਲੀਅਤ ਵਿੱਚ ਫਰਕ ਹੁੰਦਾ ਹੈ ਤੇ ਇਸ ਫਰਕ ਨੂੰ ਮਿਟਾਉਣਾ ਪੈਂਦਾ ਹੈ। ਕਦੇ ਸਮਾਂ ਹੱਕ ਵਿੱਚ ਹੁੰਦਾ ਹੈ ਤੇ ਕਦੇ ਸਮਾਂ ਬਣਾਉਣਾ ਪੈਂਦਾ ਹੈ। ਕੰਢੇ ਉੱਤੇ ਬੈਠ ਕੇ ਕਿਵੇਂ ਹਾਸਲ ਮੁਕਾਮ ਹੋਣਗੇ, ਗੋਤਾ ਜੱਗ ਦੇ ਦਰਿਆ ਉੱਤੇ ਲਗਾਉਣਾ ਪੈਂਦਾ ਹੈ। ਜੀ ਹਾਂ, ਸੁਪਨੇ ਪੂਰੇ ਕਰਨ ਵਾਸਤੇ ਮਿਹਨਤ ਤੇ ਬਹੁਤ ਜ਼ਰੂਰਤ ਪੈਂਦੀ ਹੈ। ਬਿਨਾਂ ਮਿਹਨਤ ਤੋਂ ਕਦੀ ਵੀ ਸੁਪਨਾ ਪੂਰਾ ਨਹੀਂ ਹੋ ਸਕਦਾ। ਸੁਪਨੇ ਤਾਂ ਹਰ ਕੋਈ ਦੇਖਦਾ ਹੈ, ਪਰ ਇਸ ਨੂੰ ਅਸਲੀਅਤ ਵਿੱਚ ਕੋਈ ਕੋਈ ਬਦਲ ਸਕਦਾ ਹੈ। ਸੋ ਕਈ ਵਾਰ ਸਮਾਂ ਖਰਾਬ ਵੀ ਹੁੰਦਾ ਹੈ, ਇਸ ਨੂੰ ਵੀ ਬਦਲਿਆ ਜਾ ਸਕਦਾ ਹੈ ਜੇ ਮਨ ਵਿੱਚ ਕੋਈ ਚਾਹ ਹੋਵੇ, ਕੁਝ ਪਾਉਣ ਦੀ ਇੱਛਾ ਹੋਵੇ। ਸੋ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਨਵੀਂ ਉਡਾਰੀ ਦੇ ਵਿੱਚ। ਮੈਂ ਸੁਰਭੀ ਸ਼ਰਮਾ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੀ ਹਾਂ ਉੱਭਰਦੇ ਹੋਏ ਸਿਤਾਰੇ ਨੂੰ ਨਾਲ ਲੈ ਕੇ। ਸੋ ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੋ ਇੱਕ ਉੱਭਰਦੇ ਸਿਤਾਰੇ ਮੌਜੂਦ ਨੇ, ਬਹੁਤ ਸਾਰੇ ਸੁਪਨੇ ਲੈ ਕੇ ਸਾਡੇ ਮੰਚ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਪਣੀ ਮੰਜ਼ਿਲ ਵੱਲ ਇੱਕ ਨਵੀਂ ਉਡਾਰੀ ਭਰੀ ਹੈ। ਸੋ ਆਓ ਸਵਾਗਤ ਕਰਦੇ ਹਾਂ ਉਹਨਾਂ ਦਾ ਸਾਡੇ ਇਸ ਪ੍ਰੋਗਰਾਮ ਵਿੱਚ। ਬਹੁਤ ਬਹੁਤ ਸਵਾਗਤ ਅਰਸ਼ਦੀਪ ਸਾਡੇ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਮੈਮ।
ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਅਰਸ਼ਦੀਪ ਮਿਊਜ਼ਿਕ ਨਾਲ ਜੁੜੇ ਹੋਏ ਨੇ ਔਰ ਮਿਊਜ਼ਿਕ ਦੇ ਨਾਲ ਇਹਨਾਂ ਦਾ ਪਿਆਰ ਕਿਵੇਂ ਪਿਆ, ਇਹ ਤਾਂ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਿਊਜ਼ਿਕ ਨਾਲ ਜੁੜੇ ਹੋਏ, ਮਿਊਜ਼ਿਕ ਇੰਡਸਟਰੀ ਨਾਲ ਤੁਹਾਡਾ ਕਿਸ ਤਰੀਕੇ ਨਾਲ ਰਿਸ਼ਤਾ ਹੈ?
ਜੀ ਮੈਮ, ਸਾਡੇ ਬਚਪਨ ਤੋਂ ਹੀ ਆ ਮੈਮ ਮੈਨੂੰ ਸਿੰਗਿੰਗ ਨਾਲ ਪਿਆਰ, ਅਤੇ ਬਾਕੀ ਸਾਡੇ ਮੈਮ ਪੀੜ੍ਹੀ ਦਰ ਪੀੜ੍ਹੀ ਮਿਊਜ਼ਿਕ ਚੱਲ ਰਿਹਾ ਹੈ। ਸਾਡੇ ਘਰ ਦੇ ਵਿੱਚ ਹੀ ਸੰਗੀਤ ਆ, ਅਤੇ ਜਦੋਂ ਮੈਮ ਸਾਡੇ ਵੱਡੇ ਜਿੱਦਾਂ ਦਾਦਾ ਜੀ ਹੋ ਗਏ, ਚਾਚਾ ਜੀ ਹੋ ਗਏ, ਉਹਨਾਂ ਨੇ ਜਦ ਮੈਮ ਗਾਉਣਾ ਅਤੇ ਉਹਨਾਂ ਦੇ ਕੁਛ ਰੂਹੀ ਆਵਾਜ਼ਾਂ ਨਿਕਲਣੀਆਂ ਅਤੇ ਮੈਮ ਸਾਡਾ ਦਿਲ ਖੁਸ਼ ਹੋਣਾ ਵੇਖ ਕੇ।
ਜੀ। ਹੂੰ ਹੂੰ ਹੂੰ
ਅਤੇ ਫਿਰ ਇੱਕ ਦਿਨ ਐਸੇ ਮੈਮ ਸਕੂਲ ਤੋਂ ਆ ਰਹੇ ਸੀ ਅਤੇ ਘਰੇ ਦਾਦਾ ਜੀ ਹੋਣੀ ਸਾਰੇ ਜਾਣੇ ਗਾ ਰਹੇ ਸੀ ਅਤੇ ਮੈਂ ਵੀ ਗੁਣਗੁਣਾ ਰਿਹਾ ਸੀ ਬੈਠਾ, ਅਤੇ ਉਹਨਾਂ ਫਿਰ ਮੈਨੂੰ ਆਵਾਜ਼ ਮਾਰੀ ਆਪਣੇ ਕੋਲ।
ਹੂੰ ਹੂੰ
ਫਿਰ ਉਹਨਾਂ ਨੇ ਹਾਰਮੋਨੀਅਮ 'ਤੇ ਮੇਰਾ ਹੱਥ ਰਖਵਾਇਆ ਅਤੇ ਮੈਨੂੰ ਦੱਸਿਆ ਕਿ ਬੇਟਾ ਇਸ ਤਰ੍ਹਾਂ ਗਾਓ, ਇਸ ਤਰ੍ਹਾਂ ਗਾਓ। ਫਿਰ ਮੈਮ ਉਸ ਦਿਨ ਤੋਂ ਇਲਾਵਾ ਫਿਰ ਮੈਮ ਜਿੱਦਾਂ ਕਿ ਸਿੰਗਿੰਗ ਨਾਲ ਪਿਆਰ ਹੋ ਗਿਆ ਕਿ ਰੂਹ ਖੁਸ਼ ਹੁੰਦੀ ਆ ਗਾਉਣ ਨਾਲ, ਬਾਕੀ ਵਧੀਆ ਸਰੋਤੇ ਮਿਲਣ, ਉਹਨਾਂ ਨੂੰ ਸੁਣਾਉਣ ਨਾਲ ਬਹੁਤ ਮੈਮ ਖੁਸ਼ੀ ਮਿਲਦੀ ਹੈ।
ਮਿਊਜ਼ਿਕ ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਕਵਾਂ ਮੈਂ, ਬਹੁਤ ਵੱਡੀ ਚੀਜ਼ ਹੈ ਇੱਕ ਨਾ, ਤੇ ਮਿਊਜ਼ਿਕ ਨੂੰ ਤੁਸੀਂ ਕੀ ਸਮਝਦੇ ਹੋ, ਮਤਲਬ ਤੁਹਾਡੇ ਲਈ ਮਿਊਜ਼ਿਕ ਆਖਰ ਹੈ ਕੀ ਹੈ?
ਜੀ। ਮਿਊਜ਼ਿਕ ਮੈਮ ਮੇਰੇ ਲਈ ਉਹ ਹੈ ਕਿ ਜਿੱਦਾਂ ਮੈਮ ਅੰਦਰੂਨੀ ਰੂਹ ਜਿਹੜੀ ਆਪਣੀ ਹੁੰਦੀ ਹੈ, ਇਹ ਤਾਂ ਮੈਮ ਇੱਕ ਜਿਸਮ ਆ, ਪਰ ਅੰਦਰੂਨੀ ਰੂਹ ਜਿੱਦਾਂ ਖੁਸ਼ ਹੁੰਦੀ ਆ ਮੇਰੇ ਵਾਸਤੇ ਤਾਂ ਮੈਮ ਉਹ ਇੱਕ ਜਿੱਦਾਂ ਕਹਿ ਰਹੇ ਨਾ ਪਰਮੇਸ਼ਵਰ, ਈਸ਼ਵਰ, ਅੱਲਾ, ਮੇਰੇ ਲਈ ਮੈਮ ਮਿਊਜ਼ਿਕ ਉਹ ਹੀ ਹੈ।
ਹੂੰ। ਬਹੁਤ ਸੋਹਣੀ ਗੱਲ ਕਹੀ ਤੁਸੀਂ, ਕਿਉਂਕਿ ਮਿਊਜ਼ਿਕ ਇੱਕ ਸਮੁੰਦਰ ਦਾ ਉਹ ਦਰਿਆ ਹੈ ਜਿਸ ਵਿੱਚ ਜਿੰਨਾ ਮਰਜ਼ੀ ਬੰਦਾ ਡੁੱਬਦਾ ਜਾਏ, ਡੁੱਬਦਾ ਜਾਏ ਔਰ ਬੰਦਾ ਨਾ ਸਿੱਖਦਾ ਹੀ ਰਹੇਗਾ ਇਹਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ।
ਹਾਂਜੀ।
ਤੁਸੀਂ ਕਿਹਾ ਕਿ ਬਚਪਨ ਤੋਂ ਤੁਸੀਂ ਮਿਊਜ਼ਿਕ ਨਾਲ ਜੁੜੇ ਹੋ, ਤੁਹਾਡੀ ਫੈਮਿਲੀ ਜਿਹੜੀ ਮਿਊਜ਼ਿਕ ਦੇ ਨਾਲ ਸੀਗੀ, ਪਰ ਤੁਹਾਡਾ ਆਪਣਾ ਵੀ ਕੁਝ ਹੋਰ ਸੁਪਨਾ ਸੀਗਾ ਕਿ ਫਿਰ ਤੁਸੀਂ ਸੋਚਿਆ ਕਿ ਮੈਂ ਕੁਝ ਹੋਰ ਕਰਨਾ, ਪਰ ਜਦੋਂ ਤੁਹਾਡੀ ਫੈਮਿਲੀ ਨੇ ਮਿਊਜ਼ਿਕ ਨਾਲ ਜੋੜਿਆ ਫਿਰ ਤੁਸੀਂ ਉਦੋਂ ਜੁੜੇ। ਤੁਹਾਡਾ ਆਪਣਾ ਕੋਈ ਹੋਰ ਸੁਪਨਾ ਸੀ ਵੈਸੇ?
ਜਿੱਦਾਂ ਮੈਮ ਸੁਪਨੇ ਤਾਂ ਬਹੁਤ ਸਾਰੇ ਹੁੰਦੇ ਹੈ, ਪਰ ਕੁਛ ਘਰ ਦੇ ਹਾਲਾਤਾਂ ਕਾਰਨ ਕੁਛ ਆਪਣੇ ਸੁਪਨੇ ਮਾਰਨੇ ਪੈਂਦੇ ਆ।
ਹੂੰ
ਅਤੇ ਬਾਕੀ ਇਹ ਤਾਂ ਚਲੋ ਪਰਮਾਤਮਾ ਨੇ ਗੋਡ ਗਿਫਟ ਦਿੱਤਾ ਸੀ ਇੱਕ, ਉਹਨਾਂ ਨੇ ਸਾਨੂੰ ਜਿੱਦਾਂ ਆਵਾਜ਼ ਇੱਕ ਲਾ ਲਓ ਹੀਰਾ ਹੀ ਦਿੱਤਾ ਸੀ। ਬਾਕੀ ਤਰਾਸ਼ਣਾ ਤਾਂ ਮੈਮ ਉਹਨੂੰ ਸਾਡੇ 'ਤੇ ਡਿਪੈਂਡ ਆ ਨਾ ਕਿ ਅਸੀਂ ਉਹਨੂੰ ਕਿਸ ਪ੍ਰਕਾਰ ਦਾ ਆਕਾਰ ਦੇਣਾ ਹੈ।
ਹੂੰ
ਅਤੇ ਬਾਕੀ ਮੈਮ, ਬਾਕੀ ਮੇਰੇ ਪਾਪਾ ਜੀ, ਉਹਨਾਂ ਦਾ ਤਾਂ ਸੁਪਨਾ ਹੈ ਕਿ ਤੁਸੀਂ ਮਤਲਬ ਕਿਸੇ ਸਰਕਾਰੀ ਵਿਭਾਗ 'ਚ, ਜਿੱਦਾਂ ਪੁਲਿਸ ਡਿਪਾਰਟਮੈਂਟ 'ਚ, ਜਿੱਦਾਂ ਆਪਣੇ ਹੋਰ ਵੀ ਸਰਕਾਰੀ ਕਈ ਵਿਭਾਗ ਨੇ, ਤੁਸੀਂ ਉਹਨਾਂ ਵਿੱਚ ਜੋਬ ਕਰੋ।
ਹੂੰ
ਅਤੇ ਬਾਕੀ ਮਿਊਜ਼ਿਕ ਵੱਲੋਂ ਵੀ ਮੈਨੂੰ ਫੁੱਲ ਸਪੋਰਟ ਕਰਦੇ ਨੇ ਉਹ। ਮੇਰੇ ਮੰਮਾ ਜੀ ਵੀ ਮੇਰੇ ਗਾਉਂਦੇ ਆ, ਪਰ ਕੁਛ ਘਰ ਦੇ ਹਾਲਾਤ ਹੁੰਦੇ ਨੇ, ਕੰਡੀਸ਼ਨ ਹੁੰਦੀਆਂ ਕਿ ਉਹ ਅੱਗੇ ਨਹੀਂ ਆ ਸਕਦੇ। ਬਾਕੀ ਉਹਨਾਂ ਨੇ ਆਪਣਾ ਸੁਪਨਾ ਮੇਰੇ ਵਿੱਚ ਪੂਰਾ ਕਰਨ ਦੀ ਉਹਨਾਂ ਨੇ ਨਾ ਆਪਣੇ ਵਿੱਚ ਇੱਛਾ ਰੱਖੀ ਹੈ।
ਨਹੀਂ, ਬਹੁਤ ਸੋਹਣੀ ਗੱਲ ਕਹੀ ਤੁਸੀਂ, ਕਿਉਂਕਿ ਮਾਵਾਂ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ, ਕਈ ਵਾਰ ਰਹਿ ਜਾਂਦੇ ਨੇ, ਹਾਲਾਤ ਕਈ ਵਾਰ ਐਸੇ ਬਣ ਜਾਂਦੇ ਆ ਕਿ ਤੁਸੀਂ ਆਪਣਾ ਸੁਪਨਾ ਨਹੀਂ ਪੂਰਾ ਕਰ ਸਕਦੇ, ਤੇ ਇਹਨਾਂ ਦੀ ਮਦਰ ਇਹਨਾਂ ਦੇ ਥਰੂ ਆਪਣਾ ਸੁਪਨਾ ਪੂਰਾ ਕਰ ਰਹੇ ਨੇ, ਤੇ ਤੁਸੀਂ ਇਹਨਾਂ ਸੁਪਨੇ ਨੂੰ ਜ਼ਰੂਰ ਪੂਰਾ ਕਰੋ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਮੈਮ।
ਤੇ ਜਦੋਂ ਤੁਸੀਂ ਸਕੂਲ 'ਚ ਮਤਲਬ ਗਏ ਤੇ ਤੁਸੀਂ ਪਹਿਲੀ ਵਾਰੀ ਕਦੀ ਗਾਇਆ ਹੋਏਗਾ, ਉਹ ਵਾਲਾ ਐਕਸਪੀਰੀਅੰਸ ਕਿਹੋ ਜਿਹਾ ਸੀਗਾ? ਮਤਲਬ ਕਿਵੇਂ ਟੀਚਰਸ ਨੂੰ ਪਤਾ ਚੱਲਿਆ, ਤੁਹਾਡੇ ਕਲਾਸਮੇਟਸ ਨੂੰ ਪਤਾ ਚੱਲਿਆ ਕਿ ਤੁਸੀਂ ਸੋਹਣਾ ਜਿਹਾ ਗਾਉਂਦੇ ਹੋ?
ਠੀਕ ਹੈ। ਪਹਿਲਾਂ ਤਾਂ ਮੈਮ ਮੈਂ ਜਿੱਦਾਂ ਫਸਟ ਆਪਣੀ ਪਹਿਲੀ ਜਮਾਤ ਦੀ ਐਡਮਿਸ਼ਨ ਕਰਵਾ ਕੇ ਆਇਆ ਪਿੰਡ ਵਾਲੇ ਸਕੂਲ ਦੇ ਵਿੱਚ।
ਹੂੰ ਹੂੰ
ਤੁਹਾਨੂੰ ਪਤਾ ਮੈਮ ਪਿਛਲੇ, ਚਲੋ ਹੁਣ ਤਾਂ ਬਹੁਤ ਸਾਰੀਆਂ ਟੈਕਨੋਲੋਜੀਆਂ ਆਈਆਂ ਸਕੂਲ ਦੇ ਵਿੱਚ, ਬੜੇ ਬੱਚਿਆਂ ਨੂੰ ਟੈਲੈਂਟ ਅੱਗੇ ਦਿਖਾਉਣ ਦਾ ਮੌਕਾ ਮਿਲ ਰਿਹਾ, ਪਰ ਮੈਮ ਉਦੋਂ ਇਹ ਜਿਹੜੇ ਹੈਗੇ ਸੀ ਨਾ, ਜਿੱਦਾਂ ਕਿ ਬੱਚੇ ਨੂੰ ਟੈਲੈਂਟ ਉਹਦਾ ਅੱਗੇ ਪ੍ਰੋਵਾਈਡ ਕਰਨਾ, ਉਦੋਂ ਮੈਮ ਨਹੀਂ ਸੀ ਹੈਗਾ, ਨਹੀਂ ਸੀ ਹੈਗਾ ਮੈਮ।
ਜੀ। ਹੂੰ ਪਲੇਟਫਾਰਮਸ ਨਹੀਂ ਸੀ ਇੰਨੇ।
ਅਤੇ ਹੁਣ ਮੈਮ ਮੈਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਪਿੰਡ ਵਾਲੇ ਸਕੂਲ, ਸਰਕਾਰੀ ਐਲੀਮੈਂਟਰੀ ਸਕੂਲ ਤਰਦਿਓਂ ਵਿੱਚ ਕੀਤੀ ਸੀ।
ਹੂੰ
ਫਿਰ ਮੈਮ ਸਾਡੇ ਨੇੜੇ ਬੁੱਟਰ ਕਲਾਂ ਹੈ, ਉੱਥੇ ਮੈਮ ਮੈਂ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਤਰਦਿਓਂ ਬੁੱਟਰ ਵਿੱਚ ਆਪਣੀ ਛੇਵੀਂ ਜਮਾਤ ਵਿੱਚ ਦਾਖਲਾ ਲਿਆ।
ਹੂੰ
ਅਤੇ ਫਿਰ ਮੈਮ ਜਿੱਦਾਂ 26 ਜਨਵਰੀ ਸੀ, ਅਤੇ 26 ਜਨਵਰੀ ਵਿੱਚ ਬੱਚੇ ਸਾਡੇ ਜਿਹੜੇ ਸੀਨੀਅਰ ਸੀ ਉਹਨਾਂ ਪਾਰਟੀਸਪੇਟ ਕੀਤਾ ਸੀ, ਉਹ ਗਾ ਰਹੇ ਸੀ, ਅਤੇ ਉਹ ਗਾ ਰਹੇ ਸੀ ਅਤੇ ਜਦੋਂ ਗਾ ਕੇ ਹਟ ਗਿਆ, ਜਿੱਦਾਂ ਮਤਲਬ ਕੋਈ ਫਰੈਸ਼ਰ ਬੱਚਿਆਂ ਨੂੰ ਸੱਦਦੇ ਆ, ਉਹਨਾਂ ਨੇ ਮੈਮ ਮੈਨੂੰ ਬੁਲਾਇਆ ਕਵਿਤਾ ਵਾਸਤੇ, ਕਵਿਤਾ ਵਾਸਤੇ ਬੁਲਾਇਆ।
ਜੀ। ਹੂੰ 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 ਹੂੰ
ਮੈਂ ਮੈਮ ਕਵਿਤਾ ਬੜੇ ਅੱਛੇ ਤਰੀਕੇ ਨਾਲ ਸਮਝਾਈ, ਦੱਸੀ। ਫਿਰ ਉਹਨਾਂ ਨੂੰ ਮੇਰੇ ਉਹਨਾਂ ਜਿਹੜੇ ਸਰੋਤੇ ਸਾਡੇ ਪ੍ਰਿੰਸੀਪਲ ਮੈਮ, ਉਹਨਾਂ ਨੂੰ ਮੇਰੀ ਆਵਾਜ਼ ਵਿੱਚ ਉਹਨਾਂ ਨੇ ਬੁੱਝ ਲਿਆ ਕਿ ਬੱਚੇ ਤੂੰ ਗਾ ਵੀ ਸਕਦਾ ਹੈ।
ਹੂੰ
ਫਿਰ ਮੈਮ ਉਹਨਾਂ ਨੇ ਫਿਰ 26 ਜਨਵਰੀ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਆਪਣੇ ਦਫ਼ਤਰ 'ਚ ਬੁਲਾਇਆ, ਉਹਨਾਂ ਨੇ ਮੇਰੇ ਤੋਂ ਸੁਣਿਆ ਅਤੇ ਮੈਂ ਮੈਮ ਉਹਨਾਂ ਨੂੰ ਮਤਲਬ ਜੋ ਉਹਨਾਂ ਦਾ ਹੈਗਾ ਸੀ ਕਿ ਓਲਡ Song ਮੈਨੂੰ ਸੁਣਾਓ।
ਹੂੰ
ਅਤੇ ਮੇਰੇ ਮੰਮਾ ਜੀ ਬਹੁਤ ਮੈਨੂੰ ਵਧੀਆ ਤਾਲੀਮ ਦਿੰਦੇ ਆ, ਅੱਛਾ ਗਾਉਣਾ ਸਿਖਾਉਂਦੇ ਆ, ਅੱਛੇ ਲੀਰਿਕਸ ਹੋਣ, ਲਿਖਤ ਹੋਵੇ, ਉਹ ਗਾਉਣ ਨੂੰ ਮੇਰੇ ਮੰਮਾ ਜੀ ਪ੍ਰੋਵਾਈਡ ਦਿੰਦੇ ਆ ਮੈਨੂੰ। ਅਤੇ ਮੈਮ ਉਹਨਾਂ ਆਪਣੇ ਦਫ਼ਤਰ 'ਚ ਮੈਨੂੰ ਬੁਲਾਇਆ ਅਤੇ ਉੱਥੇ ਸੁਣਿਆ।
ਹੂੰ
ਫਿਰ ਜਿੰਨੇ ਵੀ ਸਾਡੇ ਸਟਾਫ ਵਾਲੇ ਸੀ ਸਾਡੇ, ਮੈਂ ਨਾਂ ਲੈਣਾ ਚਾਹੁੰਦਾ ਉਹਨਾਂ ਦਾ, ਸ਼ਿਲਪਾ ਮੈਡਮ ਜੀ, ਵੀਨਾ ਮੈਡਮ ਜੀ, ਜਸਪਿੰਦਰ ਮੈਮ, ਨਵਜੋਤ ਮੈਮ, ਕਾਫੀ ਸਾਰੇ ਹੋਰ ਵੀ ਟੀਚਰ, ਤਲਵਿੰਦਰ ਸਰ ਜੀ, ਉਹਨਾਂ ਨੇ ਕਿਹਾ ਕਿ ਅੱਜ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈਗਾ।
ਜੀ।
ਉਹਨਾਂ ਮੈਨੂੰ ਆਪਣੇ ਦਫ਼ਤਰ 'ਚ ਮੈਮ ਬੁਲਾਇਆ।
ਹੂੰ।
ਮੈਂ ਗਿਆ। ਫਿਰ ਮੈਮ ਜਦੋਂ ਮੈਂ ਆਪਣੀ ਅੱਖਾਂ ਬੰਦ ਕਰਕੇ ਆਪਣੇ ਮਾਂ ਜੀ ਨੂੰ ਯਾਦ ਕਰਕੇ ਮੈਂ ਸੁਣਾਇਆ ਤੇ ਫਿਰ ਮੈਮ ਉਹ ਖੁਸ਼ ਹੋ ਗਏ ਕਿ ਬੱਚੇ ਤੁਸੀਂ, ਉਹਨਾਂ ਨੇ ਮੈਮ ਮੈਨੂੰ ਨਾਂ ਦਿੱਤਾ ਕਿ ਤੂੰ ਸਾਡੇ ਸਕੂਲ ਦਾ ਸਟਾਰ ਆ, ਤੂੰ ਸਾਡੇ ਸਕੂਲ ਦਾ ਸਿਤਾਰਾ।
ਕਿਆ ਬਾਤ ਹੈ।
ਤੇ ਫਿਰ ਮੈਮ ਉਸ ਤੋਂ ਬਾਅਦ ਫਿਰ ਉਹਨਾਂ ਮੈਨੂੰ ਬੜੇ ਥਾਵਾਂ ਤੋਂ, ਜਿੱਦਾਂ 15 ਅਗਸਤ ਜਦੋਂ ਹੋਣੀ, ਕੋਈ ਵੀ ਜਿੱਦਾਂ +1 +2 ਦੇ ਵਿੱਚ ਆਉਂਦੇ ਆ ਕਾਲਜ ਵਾਲੇ ਕਿ ਬੱਚੇ ਸਾਡੇ ਕਾਲਜ ਐਡਮਿਸ਼ਨ ਲਓ, ਸਕਿੱਲਸ ਦੇਖਦੇ ਆ, ਟੈਲੈਂਟ ਦੇਖਦੇ ਆ।
ਹੂੰ ਹੂੰ। ਕਾਲਜ, ਹਾਂ। ਹੂੰ।
ਫਿਰ ਮੈਮ ਉਹਨਾਂ ਮੈਨੂੰ ਭੇਜਿਆ।
ਹੂੰ ਹੂੰ।
ਫਿਰ ਗਰੁੱਪ ਆਫ ਕਾਲਜ ਅੰਮ੍ਰਿਤਸਰ ਮੈਂ +2 ਵਿੱਚ ਪੜ੍ਹ ਰਿਹਾ ਸੀ।
ਹੂੰ।
ਉਦੋਂ ਮੈਮ ਮੈਂ ਫੋਕ Song ਵਿੱਚ ਪਾਰਟੀਸਪੇਟ ਕੀਤਾ। ਮੈਂ ਫਸਟ ਪੋਜੀਸ਼ਨ ਵਿੱਚ ਹਾਸਲ ਲੈ ਕੇ ਆਪਣੀ ਜੋ ਸਕੂਲ ਦਾ ਸੀ ਨਾ, ਜਿੰਨੇ ਵੀ ਸਾਡੇ ਸੈਂਟਰ ਦੇ ਸਕੂਲ ਸੀ, ਉਹਦੇ ਮੈਮ ਫਸਟ ਸਕੂਲ ਨੂੰ ਮਤਲਬ ਅੱਗੇ ਲੈ ਕੇ ਆਂਦਾ। ਫਿਰ ਮੈਮ ਮੈਂ NCC camp ਹੁੰਦੇ ਆ ਜਿਹੜੇ, ਉਹਨਾਂ ਵਿੱਚ ਗਿਆ, ਉਸ ਤੋਂ ਉੱਥੋਂ ਵੀ ਮੈਂ ਟਰੋਫੀ ਹਾਸਲ ਕਰਕੇ ਆਇਆ।
ਹੂੰ ਹੂੰ।
ਹੁਣ ਤਾਂ ਮੈਮ ਮੈਂ +2 ਕੰਪਲੀਟ ਕਰ ਲਈ, ਹੁਣ ਮੈਂ BA ਵਿੱਚ ਐਡਮਿਸ਼ਨ ਲਈ ਆ।
BA ਦੇ ਵਿੱਚ ਮਿਊਜ਼ਿਕ ਕਰ ਰਹੇ ਹੋ ਫਿਰ?
ਨਹੀਂ ਮੈਮ, ਉੱਥੇ ਕਾਲਜ ਵਿੱਚ ਮਿਊਜ਼ਿਕ ਨਹੀਂ ਹੈਗਾ। ਵੈਸੇ ਮੈਂ ਸਟੱਡੀ ਗ੍ਰੈਜੂਏਸ਼ਨ ਕਰ ਰਿਹਾ BA ਦੇ ਵਿੱਚ।
ਤੇ ਮਿਊਜ਼ਿਕ ਨੂੰ ਫਿਰ ਕਿਸ ਤਰੀਕੇ ਨਾਲ ਤੁਸੀਂ, ਮਤਲਬ ਉਹ ਮਿਊਜ਼ਿਕ ਦੀ ਸਟੱਡੀ ਕਿਵੇਂ ਕਰ ਰਹੇ ਹੋ, ਮਿਊਜ਼ਿਕ ਰਿਆਜ਼ ਕਿਵੇਂ ਕਰ ਰਹੇ ਹੋ?
ਮਿਊਜ਼ਿਕ ਮੈਮ ਮੈਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜਾ ਐਕਟਿਵ ਰਹਿ ਰਿਹਾ।
ਹੂੰ ਹੂੰ।
ਉਸ 'ਤੇ ਮੈਮ ਜਿੱਦਾਂ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਮੈਂ ਟਰੈਂਡ ਨੂੰ Follow ਕਰਦਾ ਵਾਂ।
ਹੂੰ ਹੂੰ।
ਜਿੱਦਾਂ ਕਿ ਮੈਂ ਦਰਸ਼ਕਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਮੇਰੀ ਜਿਹੜਾ ਜਿੱਦਾਂ ਅੱਜ ਕੱਲ੍ਹ ਮੈਮ ਜਿਹੜੇ Song ਆ, ਹਥਿਆਰਾਂ ਨੂੰ ਲਾ ਲਏ ਆ, ਕੋਈ ਆਪਣੀ ਤਾਰੀਫ ਕਰ ਰਿਹਾ, ਕੋਈ ਆਪਣੀ ਗੱਡੀਆਂ ਦੀ ਤਾਰੀਫ ਕਰ ਰਿਹਾ, ਕੋਈ ਆਪਣੀ ਹਵੇਲੀਆਂ ਦੀ ਤਾਰੀਫ ਕਰ ਰਿਹਾ।
ਜੀ। ਹੂੰ।
ਪਰ ਮੈਮ ਜਿਹੜਾ ਅਸਲ ਵਿੱਚ ਗਾਉਣਾ ਹੈ ਨਾ, ਗਾਉਣ ਮੈਮ ਉਹ ਹੁੰਦਾ ਕਿ ਪਰਮਾਤਮਾ ਨੂੰ ਆਤਮਾ ਨਾਲ ਜੋੜਨਾ, ਗਾਉਣਾ ਮੈਮ ਉਸ ਨੂੰ ਕਹਿੰਦੇ ਆ।
ਜੀ।
ਤੇ ਪਰ ਅੱਜ ਕੱਲ੍ਹ ਥੋੜ੍ਹੇ ਜਿਹੇ ਕਈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਸੰਗੀਤ ਨੂੰ ਮਾੜਾ ਕਰ ਰਹੇ ਆ।
ਅੱਜ ਕੱਲ੍ਹ ਮਿਊਜ਼ਿਕ ਦਾ ਥੋੜਾ ਟੇਸਟ ਚੇਂਜ ਹੋ ਚੁੱਕਿਆ ਹੈ।
ਟੇਸਟ ਚੇਂਜ ਹੋ ਰਿਹਾ ਮੈਮ। ਬਾਕੀ ਮੈਂ ਹੁਣ BA 'ਚ ਐਡਮਿਸ਼ਨ ਲਈ ਆ। ਮੇਰੇ ਪ੍ਰੋਫੈਸਰ ਹਰਸਿਮਰਨ ਮੈਡਮ ਜੀ, ਕਰਮਵੀਰ ਸਰ ਜੀ, ਸਠਿਆਲਾ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਵਿੱਚ ਪੜ੍ਹ ਰਿਹਾ, ਮੈਨੂੰ ਬਹੁਤ ਹੀ ਮੈਮ ਸਪੋਰਟ ਕਰ ਰਹੇ ਆ ਕਿ ਜੋ ਵੀ ਮੈਮ ਜਿੱਥੋਂ ਤੱਕ ਵੀ ਉਹਨਾਂ ਦਾ, ਜਦੋਂ ਕੋਈ ਕਾਲਜ ਵਿੱਚ ਕੋਈ ਪ੍ਰੋਫੈਸਰ ਆਉਂਦਾ ਆ, ਕੋਈ ਬਹੁਤ ਮਤਲਬ ਮਹਾਨ ਹਸਤੀਆਂ ਆਉਂਦੀਆਂ, ਫਿਰ ਮੈਮ ਉਹਨਾਂ ਦੇ ਅੱਗੇ ਮੈਨੂੰ ਖੜ੍ਹਦੇ ਆ, ਫਿਰ ਮੈਨੂੰ ਕਹਿੰਦੇ ਕਿ ਇਹਨਾਂ ਨੂੰ ਆਪਣੇ ਕੁਛ ਸੁਣਾਓ, ਅਤੇ ਫਿਰ ਮੈਮ ਕਰਦੇ ਆ ਅਤੇ ਬਹੁਤ ਸਪੋਰਟ ਕਰ ਰਹੇ ਆ ਡਾਕਟਰ ਹਰਸਿਮਰਨ ਮੈਮ ਅਤੇ ਕਰਮਵੀਰ ਸਰ।
ਜੀ। ਜੀ।
ਬਾਕੀ ਹੋਰ ਵੀ ਸਾਰੇ ਬੜੇ ਪ੍ਰੋਫੈਸਰ ਆ ਜਿਹੜੇ, ਬਾਕੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਐਡਵੋਕੇਟ ਸ਼ੁਕਰਗੁਜ਼ਾਰ ਸਰ ਜੀ ਦਾ, ਜੋ ਕਿ ਉਹ ਇਸੇ ਹੀ ਪਲੇਟਫਾਰਮ ਵਿੱਚ ਕੰਮ ਕਰ ਰਹੇ ਆ, ਜਿਨ੍ਹਾਂ ਨੇ ਮੈਨੂੰ ਆਉਣ ਦਾ ਮੌਕਾ ਦਿੱਤਾ ਹੈ।
ਬਹੁਤ ਜੀ। ਜੀ। ਜੀ ਜੀ। ਪਲੇਟਫਾਰਮ ਦੀ ਗੱਲ ਕਰਾਂ, DD Punjabi ਤੋਂ ਵੱਡਾ ਪਲੇਟਫਾਰਮ ਮੈਨੂੰ ਲੱਗਦਾ ਕੋਈ ਨਹੀਂ ਹੈ ਔਰ ਇੱਥੇ ਤੁਹਾਨੂੰ ਮੌਕਾ ਮਿਲਿਆ ਤੇ ਅਸੀਂ ਆਹੀ ਦੁਆਵਾਂ ਸਾਡੀਆਂ ਕਿ ਤੁਸੀਂ ਬਹੁਤ ਅੱਗੇ ਤੱਕ ਜਾਓ।
ਹਾਂਜੀ ਮੈਮ, thank you.
ਸੋ ਹੁਣ ਇੰਨਾ ਕੁਝ ਆਪਾਂ ਸੁਣ ਰਹੇ ਹਾਂ ਤੁਹਾਡੇ ਕੋਲ, ਗੱਲਾਂ ਬਾਤਾਂ ਤੁਹਾਡੇ ਨਾਲ ਕਰ ਰਹੇ ਹਾਂ, ਅੱਗੇ ਆਪਾਂ ਹੋਰ ਵੀ ਗੱਲਾਂ ਕਰਦੇ ਰਵਾਂਗੇ, ਪਰ ਇਸ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਗੀਤ ਆਪਾਂ ਜ਼ਰੂਰ ਸੁਣਾਂਗੇ।
ਠੀਕ ਹੈ ਮੈਮ। ਤਸਵੀਰ ਦੇ ਪੰਜ ਦਾਣੇ ਸਾਡਾ ਦਿਲ ਸਾਫ਼ ਮਾਹੀਆ, ਵੇ ਤੇਰੇ ਦਿਲ ਦੀਆਂ ਰੱਬ ਜਾਣੇ, ਕੋਈ ਉੱਡਦਾ ਏ ਕਾਂ ਮਾਹੀਆ, ਹਾਏ ਵੇ ਕੋਈ ਉੱਡਦਾ ਏ ਕਾਂ ਮਾਹੀਆ। ਹੱਥਾਂ ਉੱਤੇ ਲਿਖ ਲਿਖ ਕੇ, ਹਾਏ ਹੱਥਾਂ ਉੱਤੇ ਲਿਖ ਲਿਖ ਕੇ ਮੈਂ ਤੇਰਾ ਚੁੰਮਦੀ ਆਂ ਨਾਮ ਮਾਹੀਆ, ਓਹੋ ਮੈਂ ਤੇਰਾ ਚੁੰਮਦੀ ਆਂ ਨਾਮ ਮਾਹੀਆ। ਸੋਨੇ ਦੀਆਂ ਤਾਰਾਂ ਨੇ ਹੋ ਸੋਹਣਿਆ, ਸੋਨੇ ਦੀਆਂ ਤਾਰਾਂ ਨੇ, ਹੋ ਦੁਨੀਆ ਤੋਂ ਕਾਹਦਾ ਸ਼ਿਕਵਾ, ਹੋ ਦੁਨੀਆ ਤੋਂ ਕਾਹਦਾ ਸ਼ਿਕਵਾ, ਓ ਸਾਨੂੰ ਲੁੱਟਿਆ ਯਾਰਾਂ ਨੇ ਸੋਹਣਿਆ, ਸਾਨੂੰ ਲੁੱਟਿਆ ਯਾਰਾਂ ਨੇ। ਹੋ ਤੱਤੀ ਰੇਤ ਕੜਾਹੀਆਂ ਦੀ ਹੋ ਚੱਲ ਨਹੀਂ ਹੋਣੀ ਸੱਜਣਾ ਵੇ ਸਾਥੋਂ ਮਾਰ ਜੁਦਾਈਆਂ ਦੀ। ਦੋ ਨਗ ਨੀ ਮੈਂ ਜੜ ਸਕਿਆ ਸੋਹਣਿਆ, ਦੋ ਨਗ ਨੀ ਮੈਂ ਜੜ ਸਕਿਆ, ਹੋਇਆ ਅੱਗ ਲਾ ਕਿਤਾਬਾਂ ਨੂੰ, ਹੋ ਅੱਗ ਲਾ ਕਿਤਾਬਾਂ ਨੂੰ, ਜੇ ਮੇਰਾ ਦਿਲ ਨੀ ਤੂੰ ਪੜ੍ਹ ਸਕਿਆ ਸੋਹਣਿਆ, ਮੇਰਾ ਦਿਲ ਨੀ ਤੂੰ ਪੜ੍ਹ ਸਕਿਆ।
ਕਿਆ ਬਾਤ ਹੈ ਜੀ! ਮਤਲਬ ਇੱਕ ਗੱਲ ਦਾ ਤਾਂ ਡਾਊਟ ਕਲੀਅਰ ਹੋ ਗਿਆ ਤੁਹਾਡੀ ਆਵਾਜ਼ ਨੂੰ ਲੈ ਕੇ। ਬਹੁਤ ਸੋਹਣਾ ਤੁਸੀਂ ਗਾਉਂਦੇ ਹੋ, ਬਹੁਤ ਮਿੱਠੀ ਆਵਾਜ਼, ਬਹੁਤ ਪਿਆਰੀ ਆਵਾਜ਼ ਹੈ।
Thank you ma'am, thank you ma'am,
ਪਤਾ ਚੱਲਦਾ ਕਿ ਬਚਪਨ ਤੋਂ ਤੁਸੀਂ ਗਾਇਆ ਔਰ ਇਸ ਨੂੰ ਸਿੱਖਿਆ ਹੈ।
thank you.
ਤੇ ਹੁਣ ਤੁਸੀਂ ਕਿਤੇ ਤੋਂ ਆਪਣੀ ਸਿੱਖਿਆ ਲੈ ਰਹੇ ਹੋ ਮਿਊਜ਼ਿਕ ਦੀ? ਕੋਈ ਸਿਖਾ ਰਿਹਾ ਤੁਹਾਨੂੰ ਮਿਊਜ਼ਿਕ?
ਹਾਂਜੀ ਮੈਮ, ਫਿਲਹਾਲ ਤਾਂ ਮੈਮ ਮੈਂ ਬਚਪਨ ਤੋਂ ਹੀ ਜਦੋਂ ਮੈਂ ਗਾਣਾ ਘਰੇ ਫਰੀ ਅਤੇ ਮੇਰੇ ਮਾਤਾ ਜੀ ਉਹਨਾਂ ਜਦੋਂ ਮੇਰੇ ਸੁਰ ਇੱਧਰ ਉੱਧਰ ਹੋ ਜਾਣਾ ਅਤੇ ਮੇਰੇ ਮਾਤਾ ਜੀ ਰੋਟੀਆਂ ਪਕਾ ਰਹੇ ਹੋਣੇ, ਖਾਣਾ ਬਣਾ ਰਹੇ ਹੋਣੇ, ਉਹਨਾਂ ਫਿਰ ਉੱਠ ਕੇ ਆਉਣਾ।
ਜੀ। ਅੱਛਾ।
ਫਿਰ ਉਹਨਾਂ ਕਿਸੇ ਟਾਈਮ ਚਲੋ ਝਿੜਕ ਵੀ ਦੇਣਾ, ਮਾਰ ਵੀ ਦੇਣਾ ਕਿ ਨਹੀਂ ਬੇਟਾ, ਇੱਥੇ ਆਹ ਲੱਗਣਾ ਸੁਰ।
ਹੂੰ ਹੂੰ
ਬਾਕੀ ਹਾਲੇ ਤੱਕ ਤੇ ਮੇਰੇ ਸਭ ਤੋਂ ਵੱਡਾ ਤੇ ਮਾਂ ਪਿਓ ਗੁਰੂ ਹੁੰਦਾ ਹੈ।
ਜੀ।
ਬਾਕੀ ਅਫਤਾਬ ਸਿੰਘ ਰਾਈਜ਼ਿੰਗ ਸਟਾਰ ਦੇ ਵਿਨਰ ਆ, ਮਤਲਬ ਸਾਡੇ ਰਿਸ਼ਤੇਦਾਰ ਆ।
ਓਕੇ। ਜੀ।
ਉਹਨਾਂ ਨੂੰ ਮੈਮ ਜਦੋਂ ਫ੍ਰੀ ਹੁੰਦੇ ਨੇ, ਆਪਣੇ ਪੰਜਾਬ ਆਉਂਦੇ ਵੇ, ਹਰ ਫਿਲਹਾਲ ਤਾਂ ਮੈਮ ਚੰਡੀਗੜ੍ਹ ਰਹਿੰਦੇ ਆ, ਜਦੋਂ ਮੈਮ ਫਰੀਦਕੋਟ ਆਉਂਦੇ ਆ ਉਦੋਂ ਮੈਮ ਮੈਨੂੰ ਬੁਲਾਉਂਦੇ ਆ, ਮੈਨੂੰ ਬੜੀ ਤਾਲੀਮ ਦਿੰਦੇ ਆ ਬੈਠਣ ਉੱਠਣ ਦੀ ਕਿ ਕਿਸ ਤਰ੍ਹਾਂ ਬੱਚੇ ਗਾਣਾ ਹੈ, ਕਿਸ ਤਰ੍ਹਾਂ ਕਿਸੇ ਨਾਲ ਗੱਲਬਾਤ ਕਰਨੀ ਆ।
ਜੀ। ਜੀ।
ਬਹੁਤ ਮੈਮ ਮੋਟਿਵ ਕਰਦੇ ਆ।
ਨਹੀਂ, ਬਹੁਤ ਅੱਛੀ ਗੱਲ ਹੈ ਕਿਉਂਕਿ ਗੁਰੂ ਵੀ ਹੋਣਾ ਬਹੁਤ ਜ਼ਰੂਰੀ ਹੈ ਔਰ ਮਾਂ-ਬਾਪ ਗੁਰੂ ਹੋਣ ਤੇ ਫਿਰ ਗੱਲ ਹੀ ਵੱਖਰੀ ਹੈ ਜੋ ਤੁਹਾਨੂੰ ਬਹੁਤ ਕੁਝ ਸਿਖਾਉਂਦੇ ਨੇ।
ਹਾਂਜੀ ਹਾਂਜੀ
ਸੋ ਹੁਣ ਇੱਕ ਪਿਆਰੇ ਜਿਹੇ ਗੀਤ ਦਾ ਮੈਨੂੰ ਲੱਗਦਾ ਸਮਾਂ ਹੋ ਚੁੱਕਿਆ ਹੈ, ਤੁਹਾਡੇ ਤੋਂ ਇੱਕ ਜ਼ਰੂਰ ਸੁਣਾਂਗੇ।
ਠੀਕ ਹੈ ਮੈਮ, ਮੈਂ ਤੁਹਾਨੂੰ ਹੀਰ ਸੁਣਾਵਾਂਗਾ, ਜਿਹੜੇ ਦੁਨਿਆਵੀ ਦੇ ਟੱਪੇ ਅੱਜ ਕੱਲ੍ਹ ਜਿੱਦਾਂ ਦੁਨੀਆਂਦਾਰੀ ਚੱਲ ਰਹੀ ਆ, ਮੈਂ ਤੁਹਾਨੂੰ ਉਸ ਤਰੀਕੇ ਨਾਲ ਸੁਣਾਵਾਂਗਾ।
ਹਾਂਜੀ, ਜ਼ਰੂਰ। ਜੀ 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 ਜੀ।
ਹਾਂ, ਕਿ ਨਾ ਕਰ ਬੰਦਿਆ ਮੇਰੀ ਮੇਰੀ, ਨਾ ਤੇਰੀ ਨਾ ਮੇਰੀ, ਤੇ ਚਾਰ ਦਿਨਾਂ ਦਾ ਦੁਨੀਆ ਮੇਲਾ, ਤੇ ਫੇਰ ਮਿੱਟੀ ਦੀ ਢੇਰੀ, ਤੇ ਉੱਡ ਜਾਣੇ ਸਭ ਰੰਗ ਰੰਗੀਲੇ, ਓ ਉੱਡ ਜਾਣੇ ਸਭ ਰੰਗ ਰੰਗੀਲੇ, ਤੇ ਨਾਮ ਅੱਲਾ ਦਾ ਰਹਿਣਾ, ਤੇ ਦਮ ਦਮ ਨਾਲੇ ਯਾਰ ਮੁਹੰਮਦ ਅਸੀਂ ਅੱਲਾ ਅੱਲਾ ਕਹਿਣਾ, ਤੇ ਰਹਿਮਤ ਦਾ ਤੇ ਰਹਿਮਤ ਦਾ ਦਰਿਆ ਇਲਾਹੀ ਹਰ ਦਮ ਵਗਦਾ ਤੇਰਾ, ਤੇ ਜੇ ਇੱਕ ਕਤਰਾ ਬਖਸ਼ੇ ਮੈਨੂੰ ਤੇ ਕੰਮ ਬਣ ਜਾਂਦਾ ਈ ਮੇਰਾ, ਤੇ ਹਿੰਦੂ ਕੀ ਰੱਬ ਦਾ ਸਹੁਰਾ ਲੱਗਦਾ, ਤੇ ਮੁਸਲਮਾਨ ਕੀ ਸਾਲਾ, ਤੇ ਅਮਲਾਂ ਬਾਝੋਂ ਬਾਬਾ ਬੁੱਲ੍ਹਿਆ ਹੋ ਦੋਵਾਂ ਦਾ ਮੂੰਹ ਕਾਲਾ, ਤੇ ਬੁਰਾ ਜੋ ਦੇਖਣੇ ਮੈਂ ਚੱਲਿਆ ਸੀ, ਤੇ ਬੁਰਾ ਨਾ ਮਿਲਿਆ ਕੋਈ, ਤੇ ਜੇ ਦਿਲ ਖੋਜਿਆ ਦਿਲ ਮੈਂ ਆਪਣਾ, ਤੇ ਮੇਰੇ ਤੋਂ ਬੁਰਾ ਨਾ ਕੋਈ, ਤੇ ਸਦਾ ਨਾ ਬਾਗੇ ਬੁਲਬੁਲ ਬੋਲੇ, ਸਦਾ ਨਾ ਬਾਗੇ ਬੁਲਬੁਲ ਬੋਲੇ, ਤੇ ਸਦਾ ਨਾ ਸੋਬਤ ਯਾਰਾ, ਤੇ ਸਦਾ ਨਾ ਮਾਪੇ ਹੁਸਨ ਜਵਾਨੀ, ਤੇ ਸਦਾ ਨਾ ਸੋਬਤ ਯਾਰਾ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਤੁਸੀਂ ਗਾਇਆ, ਬਹੁਤ ਸੋਹਣੀ ਆਵਾਜ਼ ਹੈ। ਸੋ ਗਾਉਂਦੇ ਗਾਉਂਦੇ ਮੇਰੇ ਨਾ ਮਨ ਦੇ ਵਿੱਚ ਇਹ ਖਿਆਲ ਆ ਰਿਹਾ ਸੀਗਾ ਕਿ ਇੰਨੇ ਸਾਰੇ ਸੌਂਗਸ ਹੁੰਦੇ ਆ ਨਾ, ਫਿਰ ਸਿਲੈਕਸ਼ਨ ਕਿਵੇਂ ਕਰਦੇ ਹੋ ਤੁਸੀਂ ਸੌਂਗਸ ਦੀ? ਆਪ ਕਰਦੇ ਹੋ ਜਾਂ ਫਿਰ ਆਪਣੇ ਮਦਰ ਕੋਲੋਂ ਕਰਵਾਉਂਦੇ ਹੋ ਜਾਂ ਫਾਦਰ ਸਾਹਿਬ ਕਰਦੇ ਨੇ, ਕਿਸ ਤਰੀਕੇ ਨਾਲ?
ਸਿਲੈਕਸ਼ਨ ਮੈਮ ਜਿੱਦਾਂ ਜਿਹਦੇ ਵਿੱਚ ਵਧੀਆ ਲਿਖਤ ਹੋਵੇ, ਵਧੀਆ ਰਾਗ ਹੋਵੇ, ਵਧੀਆ ਤਰ੍ਹਾਂ ਦਾ ਪ੍ਰਭਾਵ ਪਵੇ, ਜਿਹੜਾ ਮੇਰੇ ਮਨ ਨੂੰ ਚੰਗਾ ਲੱਗੇ।
ਜੀ, ਹੂੰ ਹੂੰ ਜੀ, ਹੂੰ ਹੂੰ
ਕੁਛ ਘਰ ਦੇ ਦੀ ਵੀ ਸਲਾਹ ਲਈਦੀ ਆ, ਕਿਉਂਕਿ ਮਾਂ ਪਿਓ ਤੋਂ ਬਗੈਰ ਆਪਾਂ ਕੁਛ ਵੀ ਨਹੀਂ ਕਰ ਸਕਦੇ। ਕਿ ਮੰਮਾ ਜੀ ਆਹ Song ਮੇਰੇ, ਜਿੱਦਾਂ ਕੋਈ ਯੂਥ ਫੈਸਟੀਵਲ ਹੋਵੇ, ਕੋਈ ਕਾਲਜ ਵਿੱਚ ਫੰਕਸ਼ਨ ਹੋਵੇ, ਕੋਈ ਸਕੂਲ 'ਚ ਫੰਕਸ਼ਨ ਹੋਵੇ, ਅਤੇ ਫਿਰ ਪੁੱਛਣਾ ਮੰਮਾ ਜੀ ਆਹ Song ਮੈਨੂੰ ਵਧੀਆ ਲੱਗ ਰਿਹਾ, ਆਹ ਗੀਤ ਵਧੀਆ ਲੱਗ ਰਿਹਾ, ਮੈਂ ਕਰ ਲਵਾਂ?
ਹੂੰ ਹੂੰ
ਫਿਰ ਉਹਨਾਂ ਨੂੰ ਸੁਣਾ ਕੇ ਜਿੱਥੇ ਗਲਤੀ ਹੁੰਦੀ ਆ, ਫਿਰ ਉਹ ਦੱਸਦੇ ਕਿ ਇੱਥੇ ਗਲਤੀ ਆ, ਵੈਸੇ ਬੱਚੇ Song ਵਧੀਆ ਤੁਸੀਂ ਡਿਸਾਈਡ ਕੀਤਾ ਹੈ, ਉਹਨਾਂ ਦੀ ਸਲਾਹ ਨਾਲ ਮੈਮ।
ਹੂੰ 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 ਅੱਛਾ, ਉਹਨਾਂ ਦੀ ਸਲਾਹ ਮਸ਼ਵਰਾ ਨਾਲ ਤੁਸੀਂ ਕਰਦੇ ਹੋ। ਤੇ ਇਸੇ ਦੇ ਨਾਲ ਮੈਂ ਪੁੱਛੂੰਗੀ ਕਿ ਤੁਹਾਡਾ ਆਪਣਾ ਫੇਵਰੇਟ ਮਤਲਬ Song ਕਿਹੜਾ ਹੈ?
ਮੇਰਾ ਆਪਣਾ ਫੇਵਰੇਟ ਮੈਮ ਮਾਸਟਰ ਸਲੀਮ ਜੀ ਦਾ ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਤੇ ਫਿਰ ਸਾਡੇ ਦਰਸ਼ਕਾਂ ਲਈ ਜ਼ਰੂਰ ਇੱਕ ਗੀਤ ਹੋ ਜਾਏ ਫਿਰ।
ਠੀਕ ਹੈ ਮੈਮ। ਗਮਾਂ ਵਾਲਾ ਚਰਖਾ ਤੇ ਦੁੱਖਾਂ ਦੀਆਂ ਪੂਣੀਆਂ, ਹਾਏ ਨੀ ਮੈਂ ਜਿਉਂ ਜਿਉਂ ਕੱਤੀ ਜਾਵਾਂ ਨੀ ਹੋਣ ਪਈਆਂ ਦੂਰੀਆਂ। ਹੋ ਕੱਤ ਸਕਦੀ ਨਾ, ਹੋ ਕੱਤ ਸਕਦੀ ਨਾ ਬਲਲੀਏ ਕੁੜੀਏ, ਨੀ ਤੇਰੀ ਪੂਣੀਆਂ ਦੀ ਭਰੀ ਚਿੰਗਾ ਮੇਰੇ ਦਿਲ ਵਿੱਚੋਂ ਉੱਠਦੀ ਏ ਹੂਕ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ। ਮਾਹੀ ਆਵੇਗਾ ਤੇ ਖੁਸ਼ੀਆਂ ਮਨਾਵਾਂਗੀ, ਮਨਾਵਾਂਗੀ, ਉਹਦੇ ਰਾਹਾਂ ਵਿੱਚ ਅੱਖੀਆਂ ਵਿਛਾਵਾਂਗੀ, ਵਿਛਾਵਾਂਗੀ। ਕਾਲੀ ਰਾਤ ਵਾਲੀ ਡੰਗੇ ਮੈਨੂੰ ਸ਼ੂਕ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਬਹੁਤ ਵਧੀਆ ਜੀ, ਬਾ ਕਮਾਲ। ਇਸੇ ਤਰੀਕੇ ਨਾਲ ਤੁਹਾਡੇ ਕੋਲ ਹੋਰ ਵੀ ਗੀਤ ਆਪਾਂ ਸੁਣਦੇ ਰਹਾਂਗੇ, ਪਰ ਥੋੜੀ ਗੱਲਬਾਤ ਕਰੀਏ, ਤੁਹਾਨੂੰ ਹੋਰ ਜਾਣੀਏ ਅਸੀਂ। ਜ਼ਿੰਦਗੀ ਵਿੱਚ ਜਦੋਂ ਦੇ ਤੁਸੀਂ ਮਿਊਜ਼ਿਕ ਨਾਲ ਜੁੜੇ ਹੋ, ਕਿੰਨੇ ਕੁ ਮਤਲਬ ਸਟਰਗਲ ਆਇਆ?
ਹਾਂਜੀ,
ਕਈ ਕਿਆ ਜ਼ਿੰਦਗੀ ਵਿੱਚ ਐਸਾ ਟਾਈਮ ਆਇਆ ਜਦੋਂ ਤੁਹਾਨੂੰ ਲੱਗਾ ਕਿ ਨਹੀਂ ਬਸ ਮੇਰੇ ਕੋਲ ਨਹੀਂ ਹੋ ਸਕਦਾ, ਮੈਂ ਛੱਡ ਰਿਹਾ, ਗਿਵ ਅਪ ਕਰ ਦਿੱਤਾ ਹੋਵੇ ਕਦੀ?
ਹਾਂਜੀ, ਜਿਸ ਤਰ੍ਹਾਂ ਮੈਮ ਮੈਂ ਹਾਰਮੋਨੀਅਮ ਦੀ ਕਲਾਸ ਲਵਾ ਰਿਹਾ ਸੀ 9ਵੀਂ 10ਵੀਂ ਦੇ ਵਿੱਚ, ਉਹ ਮੈਮ ਸਾਡੇ ਬੁੱਟਰ ਦੇ ਲਾਗੇ ਮਹਿਤਾ ਚੌਂਕ ਆ, ਉੱਥੋਂ ਦੇ ਭਾਈ ਬਲਦੇਵ ਸਿੰਘ ਜੀ, ਉਹਨਾਂ ਤੋਂ ਮੈਂ ਤਾਲੀਮ ਹਾਸਲ ਕਰ ਰਿਹਾ ਸੀ ਹਾਰਮੋਨੀਅਮ ਦੀ।
ਜੀ। ਹੂੰ ਹੂੰ ਜੀ। ਹੂੰ
ਅਤੇ ਮੈਮ ਕੁਛ ਘਰ ਦੇ ਹਾਲਾਤ ਠੀਕ ਨਾ ਹੋਣ ਕਾਰਨ ਕਿਸੇ ਟਾਈਮ 10-15 ਰੁਪਇਆ ਕਿਰਾਇਆ ਵੀ ਨਹੀਂ ਸੀ ਹੁੰਦਾ, ਅਤੇ ਮੈਂ ਮੈਮ ਪੈਦਲ ਜਾਣਾ, ਗਰਮੀਆਂ ਦੇ ਦਿਨ ਵਿੱਚ ਪੈਦਲ ਜਾਣਾ, ਉਸ ਤੋਂ ਫਿਰ ਵਾਪਸ ਆਉਣਾ, ਕਿਸੇ ਟਾਈਮ ਕਿਰਾਇਆ ਨਹੀਂ ਹੁੰਦਾ ਸੀ।
ਹੂੰ ਹੂੰ ਅੱਛਾ। ਹੂੰ ਹੂੰ
ਅਤੇ ਫਿਰ ਇਸ ਤਰ੍ਹਾਂ ਮੈਮ ਉਹਨਾਂ ਦੇ ਮੈਂ ਹਾਰਮੋਨੀਅਮ ਸਿੱਖਦਾ ਰਿਹਾ, ਉੱਥੇ ਭਾਈ ਬਲਦੇਵ ਸਿੰਘ ਜੀ ਉਹਨਾਂ ਕੋਲ ਜਾਂਦਾ ਰਿਹਾ। ਫਿਰ ਉਹ ਰਸਤਾ ਥੋੜ੍ਹਾ ਜਿਹਾ ਖਰਾਬ ਸੀ ਅਤੇ ਫਿਰ ਫਾਦਰ ਸਾਹਿਬ, ਸਾਡੇ ਕੋਲ ਮੋਟਰਸਾਈਕਲ ਦੀ ਥੋੜ੍ਹਾ ਜਿਹਾ ਇਸ਼ੂ ਸੀਗਾ ਮੈਮ, ਅਤੇ ਫਾਦਰ ਸਾਹਿਬ ਦੇ ਮਤਲਬ ਲੱਕ ਦੀ ਪ੍ਰੋਬਲਮ ਹੈਗੀ ਆ, ਉਹ ਫਿਰ ਛੱਡ ਕੇ ਨਹੀਂ ਸੀ ਆ ਸਕਦੇ।
ਜੀ। ਓਕੇ ਓਕੇ। ਹੂੰ
ਅਤੇ ਉਹ ਮੈਮ ਫਿਰ ਮੰਮਾ ਜੀ, ਫਿਰ ਉਸ ਤੋਂ ਮੈਂ ਹਟ ਗਿਆ। ਫਿਰ ਜਿੱਦਾਂ ਮੈਮ ਵੈਸੇ ਜਦੋਂ ਮੇਰੇ ਕੋਲ ਕਿਰਾਇਆ ਆਉਣਾ, ਮੈਂ ਸਪੈਸ਼ਲ ਆਪਣੇ ਹਾਰਮੋਨੀਅਮ ਦੇ ਕਲਾਸਾਂ ਲਵਾ ਕੇ ਆਉਂਦਾ ਰਿਹਾ। ਬੜੇ ਮੈਮ ਹਾਲਾਤ ਘਰ ਦੇ ਵਿੱਚ ਇਸ ਤਰ੍ਹਾਂ ਦੇ ਆਉਂਦੇ ਆ ਕਿ ਬਸ ਅੱਗੇ ਨਹੀਂ ਵਧਿਆ ਜਾਣਾ।
ਹੂੰ ਕਈ ਵਾਰ ਹੋ ਜਾਂਦਾ ਇੱਦਾਂ, ਪਰ ਹਿੰਮਤ ਨਾ ਹਾਰੋ, ਹੌਸਲਾ ਰੱਖਿਓ, ਇੱਕ ਨਾ ਇੱਕ ਦਿਨ ਹਾਲਾਤ ਜ਼ਰੂਰ ਬਦਲ ਜਾਂਦੇ ਨੇ।
ਹਾਂਜੀ, ਠੀਕ ਹੈ।
ਸੋ ਅੱਜ ਦਾ ਸਮਾਂ ਵੀ ਅਲੱਗ ਹੋ ਚੁੱਕਾ, ਥੋੜਾ ਟ੍ਰੈਂਡਿੰਗ ਮਿਊਜ਼ਿਕ ਵੀ ਚੱਲਦਾ ਹੈ। ਤੁਸੀਂ ਕਿਹਾ ਮੈਂ ਟ੍ਰੈਂਡ ਦੇ ਹਿਸਾਬ ਨਾਲ ਮੈਂ ਫੋਲੋ ਵੀ ਕਰਦਾ, ਤੋ ਸਾਡੇ ਦਰਸ਼ਕਾਂ ਨੂੰ ਕੋਈ ਪਿਆਰਾ ਜਿਹਾ ਅੱਜ ਦੇ ਸਮੇਂ ਦਾ ਕੋਈ ਗੀਤ ਹੋਵੇ ਤਾਂ ਜ਼ਰੂਰ ਸੁਣਾਓ।
ਹਾਂਜੀ ਹਾਂਜੀ, ਠੀਕ ਹੈ ਮੈਮ। ਤੇਰੇ ਕੋਲੋਂ ਮੈਨੂੰ ਸਾਹ ਮਿਲਦੇ, ਅਸੀਂ ਐਵੇਂ ਨੀ ਤੈਨੂੰ ਬੇਵਜ੍ਹਾ ਮਿਲਦੇ। ਤੇਰੇ 'ਚ ਕੋਈ ਗੱਲ ਹੈ ਸਾਹਿਬਾ, ਹਾਂ ਅਸੀਂ ਤੈਨੂੰ ਤਾਂ ਮਿਲਦੇ। ਮੈਨੂੰ ਪਤਾ ਨੀ ਹੁੰਦਾ ਸਕੂਨ ਕੀ, ਤੈਨੂੰ ਮਿਲੇ ਤਾਂ ਪਤਾ ਲੱਗਿਆ। ਮਿਟ ਗਈ ਮੇਰੀ ਸਭ ਤਨਹਾਈ, ਜੀ ਤੇਰੇ ਕੋਲ ਆ ਲੱਗਿਆ। ਵੇ ਹਾਣੀਆਂ ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ। ਭੁੱਲ ਗਏ ਉਹ ਸਾਰੀ ਦੁਨੀਆ ਕਿ ਤੇਰਾ ਹੀ ਨਾਂ ਹੈ ਬੋਲਦੀ ਜ਼ੁਬਾਨ। ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ।
ਚਲੋ ਜੀ, ਇਹ ਤਾਂ ਤੁਸੀਂ ਟ੍ਰੈਂਡ ਦੇ ਹਿਸਾਬ ਨਾਲ ਬਹੁਤ ਸੋਹਣਾ ਗਾਣਾ ਗਾਇਆ, ਬਹੁਤ ਪਿਆਰੀ ਆਵਾਜ਼ ਹੈ।
Thank you.
ਤੇ ਸੋ ਜ਼ਿੰਦਗੀ ਵਿੱਚ ਨਾ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਇਹੀ ਮੈਸੇਜ ਅਸੀਂ ਦਰਸ਼ਕਾਂ ਨੂੰ ਵੀ ਦਿੰਦੇ ਹਾਂ ਤੁਹਾਡੇ ਥਰੂ, ਕਿਉਂਕਿ ਤੁਸੀਂ ਇੱਥੇ ਪਹੁੰਚਦੇ ਹੋ, ਇੱਕ ਪਿਆਰੀ ਜਿਹੀ ਗੱਲਾਂ ਕਰਦੇ ਹੋ, ਆਪਣੀ ਜ਼ਿੰਦਗੀ ਬਾਰੇ ਦੱਸਦੇ ਹੋ।
ਹਾਂਜੀ। ਹਾਂਜੀ।
ਇਸੇ ਦੇ ਨਾਲ ਹੀ ਸਾਡਾ ਵੇਲਾ ਵੀ ਹੋ ਚੁੱਕਿਆ ਪ੍ਰੋਗਰਾਮ ਦਾ, ਪਰ ਜਾਂਦੇ ਜਾਂਦੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਕਦੇ ਵੀ ਦਿਲ ਨਾ ਛੱਡੋ, ਕਦੇ ਵੀ ਹੌਸਲਾ ਨਾ ਛੱਡੋ, ਕਿਉਂਕਿ ਹਨੇਰਾ ਕਹਿੰਦੇ ਜ਼ੋਰ ਬਹੁਤ ਲਗਾਉਂਦਾ ਹੈ, ਪਰ ਜੋ ਬਹੁਤ ਡਾਰਕ ਕਲਰ ਦੀ, ਯਾਨੀ ਕਿ ਬਹੁਤ ਜਿਹੜੀ ਰਾਤ ਹੁੰਦੀ ਨਾ, ਉਹਦਾ ਅੰਤ ਹਮੇਸ਼ਾ ਸਵੇਰੇ ਦੇ ਨਾਲ ਹੀ ਹੁੰਦਾ ਹੈ। ਸੋ ਰਾਤ ਬਾਅਦ ਸਵੇਰਾ ਜ਼ਰੂਰ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਵੀ ਆਪਣੀ ਹਿੰਮਤ ਨਾਲ, ਹੌਸਲੇ ਦੇ ਨਾਲ ਇੱਕ ਦਿਨ ਜ਼ਰੂਰ ਸੁਪਨੇ ਪੂਰੇ ਹੋ ਜਾਂਦੇ ਨੇ। ਸੋ ਤੁਸੀਂ ਵੀ ਅੱਗੇ ਵਧਦੇ ਰਹੋ, ਤੁਹਾਡੇ ਇਸੇ ਤਰੀਕੇ ਸੁਪਨੇ ਪੂਰੇ ਹੋਣ। ਤੁਸੀਂ ਸਾਡੇ ਸਟੂਡੀਓ ਵਿੱਚ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।